ਔਰਤਾਂ ਸੱਚਮੁੱਚ ਆਦਮੀਆਂ ਤੋਂ ਘੱਟ ਨਹੀਂ ਰਹੀਆਂ ਚੋਰੀ ਦੇ ਮਾਮਲੇ ਵਿੱਚ ਵੀ ਆਦਮੀਆਂ ਤੋਂ ਦੋ ਕਦਮ ਅੱਗੇ ਨਿਕਲ ਗਈਆਂ ਹਨ ਅਜਿਹੀ ਹੀ ਇੱਕ ਉਦਾਹਰਣ ਪੇਸ਼ ਕੀਤੀ ਹੈ ਧਾਰੀਵਾਲ ਦੇ ਡੱਡਵਾ ਚੌਂਕ ਦੇ ਜੀਟੀ ਰੋਡ ਸਤੇ ਇੱਕ ਬੁਟੀਕ ਦੇ ਗ੍ਰਾਹਕ ਬਣ ਕੇ ਆਈਆਂ ਦੋ ਔਰਤਾਂ ਨੇ ਜੋ ਦੇਖਦੇ ਹੀ ਦੇਖਤੇ ਬੁਟੀਕ ਵਿੱਚੋਂ ਬੁਟੀਕ ਮਾਲਕ ਅਤੇ ਬੁਟੀਕ ਵਿੱਚ ਕੰਮ ਕਰਦੀਆਂ ਲੜਕੀਆਂ ਦੇ ਸਾਹਮਣੇ ਹੀ ਬਿਹਤ ਚਲਾਕੀ ਨਾਲ 10000 ਰੁਪਏ ਦੇ ਮੁੱਲ ਦੇ ਚਾਰ ਸੂਟ ਚੋਰੀ ਕਰਕੇ ਲੈ ਗਈਆਂ ਘਟਨਾ ਸੀਸੀਟੀਵੀ ਵਿੱਚ ਕੈਦ ਨਾ ਹੁੰਦੀ ਤਾਂ ਇਸ ਦਾ ਮਾਲਕ ਨੂੰ ਪਤਾ ਵੀ ਨਾ ਲੱਗਦਾ ਆਓ ਦੇਖਦੇ ਹਾਂ ਰਿਪੋਰਟ ਮੇਰਾ ਨਾਮ ਨਤਾਸ਼ਾ ਮਹਾਜਨੇ ਅ ਮੇਰਾ ਬੂਟਿਕ ਦਾ ਨਾਮ ਅਟਲੀਅਰ ਬਾਈ ਨਤਾਸ਼ਾ ਹੈ ਓਪੋਜ਼ਿਟ ਸ਼ੀਤਲਾ ਮਾਤਾ ਮੰਦਿਰ ਅ ਕੱਲ ਸਵੇਰ ਦੀ ਗੱਲ ਹੈ ਜੀ ਦੋ ਲੇਡੀਆਂ ਆਈਆਂ ਸੀ ਸਵੇਰੇ 11:20 25 ਦੇ ਅ ਨਜ਼ਦੀਕ ਤੇ ਉਹ ਸਾਡੇ ਕੋਲ ਅਚਾਨਕ ਹੀ ਪੁੱਛਤੀਆਂ ਆ ਕੇ ਕਿ ਤੁਸੀਂ ਅ ਸੂਟ ਦੀ ਸਟਿਚਿੰਗ ਦਾਸ ਦੋ ਸਾਡੇ ਮਾਸਟਰ ਜੀ ਨੇ ਸੂਟ ਦੀ ਸਟਿਚਿੰਗ ਦਸੀਏ ਉਸ ਤੋਂ ਬਾਅਦ ਫਿਰ ਕਿਹਾ ਕਿ ਤੁਹਾਡੇ ਕੋਲ ਦੁਪੱਟਾ ਸੂਟਸ ਹੈਗੇ ਨੇ ਤੇ ਮੈਂ ਕਿਹਾ ਹਾਂ ਜੀ ਬੱਚੋ ਤੁਸੀਂ ਨਾ ਦੁਪੱਟਾ ਸੂਟਸ ਨੂੰ ਦਿਖਾ ਦਿਓ ਬਿਕਾਜ਼ ਮੈਂ ਤੇ ਮਾਸਟਰ ਜੀ ਥੋੜੇ ਕਟਿੰਗ ਵਿੱਚ ਅਸੀਂ ਬਿਜ਼ੀ ਸੀ ਕੀ ਹੋਇਆ ਕਿ ਉਹ ਆ ਗਏ ਨੇ ਇੱਥੇ ਦੋ ਲੇ ਤੇ ਇੱਕ ਲੜਕੀ ਜਿਹੜੀ ਹੈ ਉਹ ਅੱਗੇ ਖੜੀ ਹੋਗੀ ਇੱਕ ਜਿਹੜੀ ਲੇਡੀ ਏਸਟ ਸੀ ਉਹ ਪਿੱਛੇ ਆ ਕੇ ਖੜੀ ਹੋਗੀ ਸਾਡੀ ਲੜਕੀਆਂ ਨੇ ਸੂਟਸ ਦਿਖਾਉਣੇ ਸਟਾਰਟ ਕੀਤੇ ਜਿਸ ਦਿਨ ਵਿੱਚੋਂ ਕਿ 16 ਲੱਖ ਸੂਟਸ ਉਹਨੇ ਦਿਖਾਏ ਹੈਗੇ ਉਹਨਾਂ ਨੇ ਕੀ ਕੀਤਾ ਕਿ ਪਹਿਲੇ ਚਾਰ ਸੂਟਸ ਜਿਹੜੇ ਨੇ ਨਾ ਉਹ ਢੇਰੀ ਲਗਾ ਕੇ ਵੱਖਰੇ ਇੱਥੇ ਰੱਖ ਦਿੱਤੇ ਤੇ ਜਿਸ ਤਰ੍ਹਾਂ ਹੀ ਉਹਨਾਂ ਨੇ ਕੀ ਕੀਤਾ ਕਿ ਇੱਕ ਸੂਟ ਪਹਿਲੇ ਪੂਰਾ ਵਿਛਾ ਲਿਆ ਉਸ ਦੇ ਉੱਪਰ ਉਹਨਾਂ ਨੇ ਇੱਕ ਹੋਰ ਸੂਟ ਦੂਸਰਾ ਪੂਰਾ ਵਿਛਾ ਲਿਆ ਉਹਨਾਂ ਨੇ ਬਾਜੂ ਕਰਕੇ ਦੂਸਰਾ ਸੂਟs ਇੰਨਾ ਓਲਾ ਕਰ ਦਿੱਤਾ ਔਰ ਉਹ ਲੜਕੀ ਕੈਮਰਾ ਵੱਲ ਹੋ ਗਈ ਫੇਸਿੰਗ ਕਰ ਲਈ ਸਾਨੂੰ ਕੁਛ ਹੀ ਪਤਾ ਨਹੀਂ ਲੱਗਾ ਸਾਡੇ ਦੋ ਬੱਚ ਉਹਨਾਂ ਨੇ ਆਂਟੀ ਜੀ ਨੇ ਕਿਤੇ ਜਿਹੜੀ 8 ਏਜ ਲੇਡੀਜ਼ ਸੀ ਉਹਨੇ ਨਾ ਸਾਰੇ ਸੂਟਸ ਪੈਕ ਕਰਕੇ ਆਪਣੇ ਕਿਸੇ ਚੀਜ਼ ਚ ਪਾ ਲਏ ਉਹ ਸਾਨੂੰ ਪਤਾ ਨਹੀਂ ਲੱਗਿਆ ਉਸ ਤੋਂ ਬਾਅਦ ਅਸੀਂ ਜਿਸਨੇ ਉਹ ਨਿਕਲੇ ਨੇ 10-15 ਮਿੰਟ ਤੱਕ ਮੈਂ ਵੈਸੇ ਆਮ ਬੱਚੇ ਨੂੰ ਰੂਟੀਨ ਚ ਕਿਹਾ ਕਿ ਇੱਕ ਵਾਰੀ ਸੂਟ ਨਾ ਕਾਊਂਟ ਕਰਕੇ ਰੱਖਣਾ ਇਸ ਤਰ੍ਹਾਂ ਰੱਖਣਾ ਜਦੋਂ ਉਹ 16 ਸੂਟ ਕਾਊਂਟ ਕੀਤੇ ਨੇ ਉਹਦੇ ਵਿੱਚ ਪਤਾ ਲੱਗਾ ਕਿ 4 ਸੂਟਸ ਜਿਹੜੇ ਸੀ ਮਿਸਿੰਗ ਸੀ ਮੈਂ ਨਾਲ ਹੀ ਨਾ ਬੱਚਿਆਂ ਨੂੰ ਮਾਸ ਜੀ ਨੂੰ ਕਿਹਾ ਕਿ ਮਾਸ ਜੀ ਜੋ ਲੇਡੀਜ਼ ਨੂੰ ਲੱਗਦੇ ਸੂਟਸ ਲੈ ਕੇ ਚਲੇ ਗਏ ਨੇ ਫਿਰ ਅਸੀਂ ਰਿਟਰਨ ਵਿੱਚ ਵੀ ਲਿਖਿਆ ਹੁੰਦਾ ਸਾਰਾ ਕੁਝ ਜਦੋਂ ਅਸੀਂ ਰਿਟਰਨ ਵਿੱਚ ਰਿਕਾਰ ਉਸ ਵਾਰ ਬਸੁਰਾ ਪਾਤੇ ਕੈਮਰਾ ਦੀ ਰਿਕਾਰਡਿੰਗ ਚੈੱਕ ਕੀਤੀ ਉਹਦੇ ਵਿੱਚ ਸਾਨੂੰ ਪਤਾ ਲੱਗੇ ਕਿ ਹਾਂ ਉਹਨੇ ਸਾਡੇ ਜਿਹੜੇ ਚਾਰਟ ਸੂਟਸ ਨੇ ਉਹ ਚੋਰੀ ਕਰ ਲਏ ਐ ਇਸ ਕਰਕੇ ਅਸੀਂ ਇਹ ਇਲਰਟ ਕਰਨਾ ਚਾਹੁੰਦੇ ਬਾਕੀ ਵੀ ਧਾਰੀਵਾਲ ਦੇ ਸਾਰੇ ਬੂਟਿਕਸ ਵਾਲਿਆਂ ਨੂੰ ਕਿ ਤੁਸੀਂ ਪਲੀਜ਼ ਲੇਡੀਜ਼ ਤੋਂ ਥੋੜਾ ਸਾਵਧਾਨ ਰਹੋ ਕਿ ਕਿਸੇ ਚਲੋ ਸਾਡਾ ਤਾਂ ਲਾਸ ਹੋਇਆ ਹੀ ਐ ਅਸੀਂ ਬੀਿੰਗ ਅ ਸਿਟੀਜ਼ਨ ਨਹੀਂ ਚਾਹੁੰਦੇ ਕਿ ਕਿਸੇ ਹੋਰ ਦਾ ਵੀ ਲਾਸ ਹੋਏ ਠੀਕ ਐ ਅੱਜ ਵਿੱਚ ਜਿਸ ਨੇ ਆਪਣੇ ਕੈਮਰਾ ਤੋਂ ਰਿਕਾਰਡਿੰਗ ਚੈੱਕ ਕੀਤੀ ਫਿਰ ਸਾਨੂੰ ਪਤਾ ਲੱਗਿਆ ਕਿ ਜਿਹੜਾ ਇਹਨਾਂ ਨੇ ਸੂਟਸ ਨੇ ਉਹ ਚਾਰ ਇਕ ਢੇਰੀ ਲਗਾ ਕੇ ਰੱਖੇ ਸੀ ਜਿਸ ਦਾ ਇਹਨਾਂ ਨੇ ਬੱਚਿਆਂ ਨੇ ਦੇਖਿਆ ਕਿ ਹਾਂ ਸੂਟਸ ਉਸ ਸਵੇਰ ਸਾਨੂੰ ਫਿਰ ਕੈਂਬਰ ਦੇ ਰਿਪੋਰਟਿੰਗ ਇੱਚ ਪਤਾ ਲੱਗਾ ਕਿ ਜਿਹੜੀ ਪਿਛਲੀ ਲੇਡੀ ਸੀ ਨਾ ਉਹਨੇ ਚਾਰ ਸੂਟਸ ਜਿਹੜੇ ਉਹ ਗਾਇਬ ਕਰ ਦਿੱਤੇ ਤੇ ਯੰਗ ਲੇਡੀ ਸੀ ਉਹਦੀ ਤੇਜ ਕੋਈ ਹੋਏਗੀ 30 32 ਦੇ ਆਰਾਊਂਡ ਜਿਹੜੀ ਪਿਛਲੀ ਏਜ ਲੇਡੀ ਸੀ ਜਿਨਨੇ ਜਿਨਨੇ ਵੀ ਸੂਟਸ ਚੋਰੀ ਕੀਤੇ ਨੇ ਉਹਦੀ ਕੋਈ 55 60 ਦੇ ਵਿੱਚ ਵਿੱਚ ਉਮਰ ਸੀ ਕਿ ਕੁਛ ਨਹੀਂ ਲੱਗਿਆ ਉਹਨਾਂ ਨੇ ਸਸ ਇੰਨਾ ਕਿਹਾ ਕਿ ਇਹ ਰੇਟਸ ਦੱਸ ਦੋ ਉਹਨਾਂ ਨੇ ਦੋ ਸੂਟਸ ਤੇ ਰੇਟ ਵੀ ਕਨਫਰਮ ਕੀਤੇ ਆ ਸੀ ਕਿ ਅਸੀਂ ਕਿਹਾ ਸੀ ਕਿ ਦੋ ਸੂਟਸ ਲੋਗ ਗਏ ਤੇ ਉਹਦੇ ਤੇ ਸਾਡਾ ਇਹ ਚਾਰਜੇਸ ਲੱਗਣਗੇ ਤੇ ਬੋਲ ਰਹੀ ਸੀ ਕਿ ਨਹੀਂ ਬੜੇ ਕੋਸਟਲੀ ਸੂਟਸ ਨੇ ਇਸ ਕਰਕੇ ਉਹ ਬ